ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਇਹ ਵੀਡੀਓ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ ਜੀ, ਵੀ ਸਵੇਰੇ ਇਸ਼ਨਾਨ ਕਰਨ ਤੋਂ ਪਹਿਲਾਂ ਉਹ ਕਿਹੜੇ ਸੱਤ ਸ਼ਬਦ ਹੈ ਜੋ ਮੈਂ ਬੋਲਦੀ ਹਾਂ ਤੇ ਸਾਡੇ ਦਿਨ ਬਦਲ ਗਏ। ਇੱਥੇ ਆਪਾਂ ਤੁਹਾਨੂੰ ਥੋੜ੍ਹੀ ਗੱਲ ਦੱਸਦੇ ਹਾਂ ਜੀ। ਕਿ ਕੋਈ ਬਜ਼ੁਰਗ ਮਾਈ ਸੀ, ਉਹ ਸੰਤਾਂ ਦੇ ਸਤਸੰਗ ਕਰਦੀ ਸੀ, ਉੱਥੇ ਜਾਂਦੀ ਸੀ ਰੋਜ਼। ਤੇ ਦੇਖੋ, ਉਹਦੇ ਮਨ ਦੇ ਵਿੱਚ ਕੋਈ ਫੁਰਨਾ ਆਇਆ, ਕੋਈ ਪਰਮਾਤਮਾ ਦੇ ਆਇਆ ਵੀ ਇੰਨੀ ਸੰਗਤ ਗੁਰੂ ਨਾਲ ਜੁੜੀ ਆ, ਰੋਜ਼ ਕਥਾ ਕੀਰਤਨ ਸੁਣਦੀ ਆ। ਇੱਕ ਦਿਨ ਉਹਨੇ ਸੰਤਾਂ ਨੂੰ ਪੁੱਛਿਆ ਵੀ ਗੁਰੂ ਸਾਹਿਬ, ਮੈਂ ਅੰਤਾਂ ਦੀ ਘਰੇ ਦੁਖੀ ਆ, ਘਰੇ ਸ਼ਰਾਬ ਵੀ ਹੈ, ਨਸ਼ਾ ਪੱਤਾ ਵੀ ਹੈਗਾ ਘਰੇ, ਕਲਾ ਕਲੇਸ਼ ਵੀ ਹੈ, ਬਰਕਤ ਵੀ ਨਹੀਂ ਰੁਕਦੀ, ਪੈਸਾ ਆਉਂਦਾ ਜਾਂਦਾ ਦੀਂਹਦਾ ਨਹੀਂ, ਕਮਾਈ ਵੀ ਕਰਦੇ ਆ ਪਰ ਫਿਰ ਵੀ ਪੈਸਾ ਨਹੀਂ ਟਿਕਦਾ, ਬਰਕਤ ਨਹੀਂ ਘਰ ਦੇ ਵਿੱਚ। ਤਾਂ ਸੰਤ ਜੀ ਕਹਿੰਦੇ, ਬੀਬੀ ਜੀ ਤੁਸੀਂ ਸਿਮਰਨ ਕਰਦੇ ਹੋ, ਪਾਠ ਕਰਦੇ ਹੋ? ਮਾਤਾ ਕਹਿੰਦੀ ਵੀ ਮੈਂ ਤਾਂ ਅਨਪੜ੍ਹ ਹਾਂ ਜੀ, ਨਹੀਂ ਕੋਈ ਪਾਠ ਨਹੀਂ ਕਰਦੀ, ਨਾ ਹੀ ਮੈਨੂੰ ਆਉਂਦਾ। ਤੇ ਗੁਰੂ ਬਾਬਾ ਜੀ ਕਹਿੰਦੇ ਵੀ ਤੁਸੀਂ ਭਾਈ ਬੈਠੋ, ਤੁਹਾਨੂੰ ਅਸੀਂ ਪਾਠ ਦੱਸਦੇ ਹਾਂ, ਤੁਸੀਂ ਪਾਠ ਕਰੋ। ਤੇ ਚਲੋ ਜੀ, ਬਾਬਾ ਜੀ ਨੇ ਬਹਾ ਕੇ ਮੂਲ ਮੰਤਰ ਸਾਹਿਬ ਦਾ ਪਾਠ 5-7 ਵਾਰੀ ਪੜ੍ਹਾਇਆ, ਬੀਬੀ ਦੇ ਚੇਤਾ ਹੋ ਗਿਆ। ਕੀ ਹੁੰਦਾ, ਜਿਹੜੇ ਅਨਪੜ੍ਹ ਔਰਤਾਂ ਹੁੰਦੀਆਂ ਉਹਨਾਂ ਦੇ ਚੇਤੇ ਆਪਣੇ ਨਾਲੋਂ ਜ਼ਿਆਦਾ ਚੰਗੇ ਹੁੰਦੇ ਆ, ਦਿਮਾਗ ਉਹ ਬਹੁਤ ਛੇਤੀ ਸਿੱਖਣ ਦੀ ਸ਼ਕਤੀ ਲਾ ਲਓ ਜ਼ਿਆਦਾ ਹੁੰਦੀ ਆ ਆਪਣੇ ਨਾਲ ਉਹਨਾਂ ਦੀ। ਵੇਖ, ਅਨਪੜ੍ਹ ਲੋਕ ਆਪਣੇ ਨਾਲੋਂ ਜ਼ਿਆਦਾ ਸਿਆਣੇ ਹੁੰਦੇ ਸੀ, ਸੂਝਵਾਨ ਹੁੰਦੇ ਸੀਗੇ। ਹਿਸਾਬ ਕਿਤਾਬ ਉਹ ਅਨਪੜ੍ਹ ਹੋਣ ਦੇ ਨਾਂ 'ਤੇ ਵੀ ਆਪਾਂ ਤੋਂ ਵੱਧ ਜ਼ਿਆਦਾ ਹਿਸਾਬ ਕਿਤਾਬ ਕਰ ਲੈਂਦੇ ਸੀ, ਅਪਸੇਰੀਆਂ 'ਚ ਮਿੰਟ 'ਚ ਜੋੜ ਲੈਂਦੇ ਸੀ ਹਿਸਾਬ। ਇਸ ਤਰ੍ਹਾਂ ਉਹਨਾਂ 'ਚ ਸਿੱਖਣ ਦੀ ਪਰਮਾਤਮਾ ਨੇ ਕਲਾ ਆਪਣੇ ਨਾਲੋਂ ਵੱਧ ਪਾਈ ਹੁੰਦੀ ਆ। ਤੇ ਉਹ ਬੀਬੀ ਨੂੰ 5-4 ਵਾਰੀ ਬਾਬਾ ਜੀ ਨੇ ਪਾਠ ਸਿਖਾਇਆ ਤੇ ਉਹਨਾਂ ਦੇ ਪਾਠ ਯਾਦ ਹੋ ਗਿਆ। ਚਲੋ ਜੀ, ਉਹ ਰੋਜ਼ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਲੱਗ ਗਈ। ਜੋ ਘਰ ਦੇ ਵਿੱਚ ਜਦੋਂ ਵੀ ਉਹਨੇ ਕੰਮ ਕਰਨਾ, ਸਵੇਰ ਤੋਂ ਸ਼ਾਮ ਤੱਕ ਜਦੋਂ ਵੀ ਉਹਦਾ ਬਸ ਦਿਮਾਗ ਖਾਲੀ ਨਾ ਹੋਣ ਦਿੰਦੀ, ਉਹ ਮੂਲ ਮੰਤਰ ਸਾਹਿਬ ਦਾ ਪਾਠ ਉਹਦੇ ਰੀਲ ਵਾਂਗੂ ਤੁਰਿਆ ਰਹਿੰਦਾ ਸਾਰਾ ਦਿਨ। ਜਿਵੇਂ ਆਪਾਂ ਕੋਈ ਡਿੱਕ ਦੇ ਵਿੱਚ ਵੇਖ ਚਿੱਪ ਭਰ ਦਿੰਦੇ ਆ, ਅੱਗੇ ਰੀਲਾਂ ਹੁੰਦੀਆਂ ਸੀ ਜੀ, ਕੈਸਟਾਂ ਹੁੰਦੀਆਂ ਸੀ, ਹੁਣ ਚਿੱਪਾਂ ਆ ਗਈਆਂ, ਚਿੱਪ ਭਰੀ ਹੁੰਦੀ, ਬੀਬੀ ਐਂ ਲੱਗੀ ਰਹਿੰਦੀ। ਜਦੋਂ ਵੀ ਬੀਬੀ ਨੇ ਰਸੋਈ 'ਚ ਵੜਨਾ, ਇਸ਼ਨਾਨ ਕਰਕੇ ਉਹਨੇ ਰਸੋਈ 'ਚ ਵੜਨਾ ਅਤੇ ਫਿਰ ਉਸ ਤੋਂ ਬਾਅਦ ਬਸ ਜੋ ਵੀ ਕੰਮ ਉਹਨੂੰ ਹੱਥ ਪਿੱਛੋਂ ਪਾਉਣਾ, ਪਹਿਲਾਂ ਉਹਨੇ ਪਾਠ ਕਰਨਾ ਅਤੇ ਆਪਣੇ ਆਪ ਹੀ ਬਰਕਤਾਂ ਆਉਣ ਲੱਗ ਗਈਆਂ ਜੀ। ਜਦੋਂ ਹੌਲੀ ਹੌਲੀ ਨਾਲੇ ਤਾਂ ਉਹਦਾ ਅੰਦਰ ਸ਼ੁੱਧ ਹੋ ਗਿਆ, ਨਾਲੇ ਸਮਾਂ ਬਦਲ ਜਾਂਦਾ। ਜਦੋਂ ਆਪਾਂ ਨੇਕੀ ਦੇ ਕੰਮ ਕਰਨ ਲੱਗ ਜਾਈਏ, ਪੁੰਨ ਦਾਨ ਕੰਨੀ ਵੱਧ ਗਏ, ਘਰ ਦੇ ਵਿੱਚ ਪਰਮਾਤਮਾ ਦਾ ਸਿਮਰਨ ਕਰਨ ਲੱਗ ਜਾਈਏ ਨਾ, ਸਮਾਂ ਬਦਲ ਜਾਂਦਾ। ਮਾੜੀ ਰੂਹਾਂ, ਮਾੜੀ ਨੈਗੇਟਿਵ ਐਨਰਜੀ ਜੋ ਵੀ ਹੁੰਦੀ ਉਹ ਘਰ ਚੋਂ ਬਾਹਰ ਹੋ ਜਾਂਦੀ। ਜਦੋਂ ਸਾਰਾ ਦਿਨ ਇੱਕ ਜਾਣਾ ਹੀ ਜੇ ਘਰ ਦੇ ਵਿੱਚ ਸਿਮਰਨ ਕਰਦਾ ਨਾ, ਉਹ ਸਾਰੇ ਪਰਿਵਾਰ ਨੂੰ ਤਾਰ ਲੈਂਦਾ, ਸੁੱਖਾਂ 'ਚ ਸੋਹਣਾ ਜੀਵਨ ਬਤੀਤ ਹੋ ਜਾਂਦਾ। ਇਸੇ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਜੋ ਪਾਠ ਕਰਨ ਲੱਗੀ, ਸਾਡੇ ਦਿਨ ਬਦਲ ਗਏ।
ਔਖਾਂ ਦੇ ਵਿੱਚੋਂ ਸੌਖਾਂ 'ਚ ਆਏ, ਬਰਕਤਾਂ ਵੀ ਘਰ 'ਚ ਰਹਿਣ ਲੱਗ ਗਈਆਂ, ਫਸਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸੁੱਖ ਨਾਲ ਪਰਮਾਤਮਾ ਨੇ ਵਾਧਾ ਕੀਤਾ। ਦੇਣ ਵਾਲਾ ਤਾਂ ਉਹੀ ਹੈ, ਆਪਾਂ ਤਾਂ ਕਰਮ ਕਰਨ ਵਾਲੇ, ਆਪਾਂ ਤਾਂ ਕਰਮ ਕਰਨ ਲਈ ਕਿਹਾ ਉਹਨੇ, ਅਤੇ ਬਾਕੀ ਤਾਂ ਚਿੰਤਾ ਸਾਰੀ ਉਹ ਆਪ ਹੀ ਰੱਖਦਾ ਜੀ। ਦੇਣਾ ਵੀ ਉਹਨੇ ਹੈ, ਖੋਹਣਾ ਵੀ ਉਹਨੇ ਹੈ, ਸਭ ਉਸੇ ਦੀ ਕਿਰਪਾ ਹੈ। ਬਸ ਆਪਾਂ ਤਾਂ ਉਸ ਤੋਂ ਕੀ ਮੰਗਣਾ, ਸਿਰਫ ਆਪਣੇ ਸਰੀਰਕ ਤੰਦਰੁਸਤੀ ਮੰਗਣੀ ਹੈ, ਗੁਰਬਾਣੀ ਸਿਮਰਨ ਦਾ ਸਮਾਂ ਮੰਗਣਾ, ਗੁਰਬਾਣੀ ਗੁਰਸਿੱਖੀ ਜੀਵਨ ਦੀ ਦਾਤ ਮੰਗਣੀ ਹੈ। ਆਪਾਂ ਤਾਂ ਆਹੀ ਚੀਜ਼ਾਂ ਮੰਗਣੀਆਂ ਉਹਨਾਂ ਤੋਂ, ਹੋਰ ਕੁਛ ਨਹੀਂ। ਬਾਕੀ ਤਾਂ ਦੇਣ ਨੂੰ ਤਾਂ ਬੈਠਾ ਜੀ, ਉਸੇ ਨੂੰ ਫਿਕਰ ਆਪਣਾ, ਜਦੋਂ ਉਹਨੇ ਚੁੰਝ ਦਿੱਤੀ ਹੈ ਅਤੇ ਚੋਗਾ ਦੇਣ ਦਾ ਫਿਕਰ ਵੀ ਉਸੇ ਨੂੰ ਹੈ। ਅਤੇ ਪਰਮਾਤਮਾ ਨੇ ਬਹੁਤ ਬਰਕਤਾਂ ਪਾਈਆਂ ਜੀ। ਮੈਂ ਤੁਹਾਨੂੰ ਦੱਸਦੀ ਹਾਂ, ਵੇਖੋ ਸਵੇਰੇ ਆਪਾਂ ਜਦੋਂ ਵੀ ਉੱਠਦੇ ਹਾਂ, ਆਪਾਂ ਜ਼ਿਆਦਾਤਰ ਕਹਿੰਦੇ ਹਾਂ ਇਸ਼ਨਾਨ ਕਰ ਲੈਂਦੇ ਹਾਂ, ਹੈ ਨਾ। ਜਿਹੜਾ ਸੁਬਾਹ 3 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਹੁੰਦਾ ਜੀ, ਉਹ ਹੁੰਦਾ ਇਸ਼ਨਾਨ, ਅੰਮ੍ਰਿਤ ਦਾ ਇਸ਼ਨਾਨ ਹੁੰਦਾ। ਉਹ ਅੰਮ੍ਰਿਤ ਵੇਲੇ ਸਾਰੇ ਲੋਕ ਉੱਠ ਕੇ, ਰੱਬੀ ਰੂਹਾਂ ਉੱਠ ਕੇ ਇਸ਼ਨਾਨ ਕਰਦੀਆਂ। ਉਹ ਹੁੰਦਾ ਇੱਕ ਤਰ੍ਹਾਂ ਦਾ ਇਸ਼ਨਾਨ ਕਰਨਾ, ਆਪਣੇ ਮਨ ਦੀ ਸ਼ੁੱਧੀ ਕਰਨਾ, ਮਨ ਦੀ ਸ਼ੁੱਧੀ ਵਾਸਤੇ ਉਹ ਇਸ਼ਨਾਨ ਹੁੰਦਾ। ਉਹ ਉਸ ਸਮੇਂ ਇਸ਼ਨਾਨ ਕੀਤਾ ਬਹੁਤ ਜ਼ਿਆਦਾ ਫਲਦਾ, ਬਹੁਤ ਜ਼ਿਆਦਾ ਫੁੱਲਦਾ ਹੈਗਾ। ਅਤੇ ਉਸ ਤਰ੍ਹਾਂ ਇਸ਼ਨਾਨ ਕਰਨਾ ਇੱਕ ਪਵਿੱਤਰ ਹੋ ਜਾਣਾ ਆਪਣਾ ਸਰੀਰ, ਉਹ ਇਸ਼ਨਾਨ, ਅਸਲੀ ਇਸ਼ਨਾਨ ਉਹ ਹੁੰਦਾ ਜੀ। ਜਿਹੜਾ ਆਪਾਂ 6 ਵਜੇ ਤੋਂ ਬਾਅਦ 9-10 ਵਜੇ ਤੱਕ ਕਰਦੇ ਹਾਂ, ਉਹ ਆਪਾਂ ਕੀ ਕਰਦੇ ਹਾਂ? ਸਰੀਰਕ ਇਸ਼ਨਾਨ। ਉਹ ਤਨ ਦਾ ਇਸ਼ਨਾਨ ਕਰਦੇ ਹਾਂ, ਇੱਕ ਸਰੀਰਕ ਇਸ਼ਨਾਨ ਕਰਦੇ ਹਾਂ, ਵੀ ਸਰੀਰ ਨੂੰ ਆਪਾਂ ਸਾਫ਼ ਕਰ ਦਿੱਤਾ, ਉਹ ਇਸ਼ਨਾਨ ਹੁੰਦਾ। ਅਤੇ ਜਿਹੜਾ ਆਪਾਂ 12-1 ਵਜੇ ਕਰਦੇ ਹਾਂ, ਉਹ ਆਪਾਂ ਕੀ ਕਰਦੇ ਹਾਂ? ਦਿਖਾਵੇ ਦਾ ਇਸ਼ਨਾਨ ਕਰਦੇ ਹਾਂ। ਉਹ ਤਾਂ ਭੂਤਾਂ ਪ੍ਰੇਤਾਂ ਵਾਲਾ ਇਸ਼ਨਾਨ ਹੋ ਜਾਂਦਾ, ਉਹ ਇਸ਼ਨਾਨ ਨਹੀਂ ਸਹੀ ਨਹੀਂ ਮੰਨਿਆ ਜਾਂਦਾ ਜੀ। ਇਸ਼ਨਾਨ ਸਾਰਿਆਂ ਨਾਲੋਂ ਪਵਿੱਤਰ ਅਤੇ ਵਧੀਆ ਇਸ਼ਨਾਨ ਹੁੰਦਾ ਅੰਮ੍ਰਿਤ ਵੇਲੇ ਦਾ ਇਸ਼ਨਾਨ। ਦੁਪਹਿਰ ਵੇਲੇ ਤਾਂ ਆਪਾਂ ਮੁਰਦੇ ਨੂੰ ਵੀ ਚੱਕ ਕੇ ਨਵਾ ਦਿੰਦੇ ਹਾਂ। ਦੁਪਹਿਰ ਵਾਲਾ ਇਸ਼ਨਾਨ ਤਾਂ ਆਪਾਂ ਖੂਬਸੂਰਤੀ ਦੇ ਇਸ਼ਨਾਨ ਹੁੰਦਾ, ਜਿਹੜਾ ਆਪਾਂ ਖੂਬਸੂਰਤ ਕਿਸੇ ਨੂੰ ਦਿਸਣ ਲਈ, ਇਹ ਇਸ਼ਨਾਨ ਇਸ਼ਨਾਨ ਨਹੀਂ ਮੰਨਿਆ ਜਾਂਦਾ ਜੀ। ਇਸ਼ਨਾਨ ਤਾਂ ਅੰਮ੍ਰਿਤ ਵੇਲੇ ਦਾ ਹੀ ਮੰਨੀਦਾ। ਜਦੋਂ ਆਪਾਂ ਇਸ਼ਨਾਨ ਕਰਨ ਤੋਂ ਪਹਿਲਾਂ ਜਦੋਂ ਵੀ ਆਪਾਂ ਬਿਸਤਰੇ ਦੇ ਵਿੱਚੋਂ ਉੱਠਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਮੈਂ 5 ਸ਼ਬਦ, 7 ਸ਼ਬਦ ਆ ਜਿਹੜੇ ਮੈਂ ਬੋਲਦੀ ਹਾਂ, ਅਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਵੇਖੋ, ਜਦੋਂ ਵੀ ਆਪਾਂ ਸੁਬਾਹ ਉੱਠਦੇ ਹਾਂ, ਅੱਖ ਖੁੱਲ੍ਹਦੀ ਹੈ 4 ਵਜੇ, ਕਿ ਆਪਾਂ ਪਹਿਲਾਂ ਤੋਂ ਵੀ ਅਲਾਰਮ ਲਾ ਕੇ ਰੱਖਦੇ ਹਾਂ ਅਤੇ 4 ਦੀ ਆਪਾਂ ਨੂੰ ਆਦਤ ਪਈ ਹੁੰਦੀ ਹੈ ਵੀ 4 ਵਜੇ ਤਾਂ ਹਰੇਕ ਭੈਣ, ਜਿਹੜੀ ਭੈਣ ਨਹੀਂ ਵੀ ਗੁਰਬਾਣੀ ਦਾ ਟਾਈਮ ਕੱਢਦੀ, ਉਹ ਵੀ 4 ਵਜੇ ਉੱਠ ਕੇ, ਵੀ ਪਿੰਡਾਂ ਵਾਲੀਆਂ ਭੈਣਾਂ ਤਾਂ 4, 4:30 ਉੱਠਦੀਆਂ ਹੀ ਆ ਜੀ, ਕਿਉਂਕਿ ਕੰਮ ਹੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਰੁਝੇਵੇਂ ਹੀ ਇੰਨੇ ਜ਼ਿਆਦਾ ਹੁੰਦੇ ਆ, ਉਹਨਾਂ ਨੂੰ 4 ਵਜੇ ਉੱਠ ਕੇ ਹੀ ਕੰਮ ਨਿਬੜਦਾ ਉਹਨਾਂ ਦਾ। ਇੱਦੋਂ ਲੇਟ ਉਹ ਫਿਰ ਤਾਂ ਟੈਨਸ਼ਨ 'ਚ ਹੀ ਰਹਿੰਦੀਆਂ, ਫਿਰ ਉਹ ਕੰਮ ਨਹੀਂ ਨਿਬੜਦਾ ਜੀ, ਫਿਰ ਤਾਂ ਉਹ ਘਬਰਾਹਟ ਦਾ ਅਤੇ ਇੱਕ ਗਲਾਵਾਂ ਜਿਹਾ ਲਾਹੁਣ ਵਾਲਾ ਹੋ ਜਾਂਦਾ, ਫਿਰ ਉਹ ਕੰਮ ਨਹੀਂ ਹੁੰਦਾ। ਕੰਮ ਅੰਮ੍ਰਿਤ ਵੇਲੇ ਸਾਰਾ ਨਿਬੇੜਿਆ ਜਾਂਦਾ। ਜਦੋਂ ਵੀ ਆਪਣੀ ਅੰਮ੍ਰਿਤ ਵੇਲੇ ਜਾਗ ਅੱਖ ਖੁੱਲ੍ਹਦੀ ਆ, ਬਿਸਤਰੇ ਤੋਂ ਉੱਠਣ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੀ ਰਹਿਮਤ ਸਦਕਾ ਸੁੱਖਾਂ ਦੇ ਵਿੱਚ ਸੋਹਣੀ ਰਾਤ ਬਤੀਤ ਹੋਈ ਹੈ। ਤੁਸੀਂ ਫੇਰ ਦਿਨ ਚੜ੍ਹਾਇਆ, ਸੋਹਣਾ ਸੁੱਖਾਂ ਭਰਿਆ, ਖੁਸ਼ੀਆਂ ਭਰਿਆ ਦਿਨ ਬਤੀਤ ਹੋਵੇ। ਜੋ ਤੁਸੀਂ ਦਿੱਤਾ ਮਹਾਰਾਜ, ਤੁਹਾਡਾ ਕੋਟੇ ਕੋਟੇ ਧੰਨਵਾਦ। ਮੈਂ ਸੋਹਣੀ ਬਿਸਤਰ ਦੇ ਵਿੱਚ ਤੁਹਾਡੀ ਕਿਰਪਾ ਰਹਿਮਤ ਸਦਕਾ ਸਕੂਨ ਦੀ ਨੀਂਦ ਲਈ ਹੈ ਮਹਾਰਾਜ, ਸਭ ਨੂੰ ਇਸੇ ਤਰ੍ਹਾਂ ਹੀ ਬਖਸ਼ਿਓ ਤੇ ਸੁੱਖਾਂ 'ਚ ਸੋਹਣਾ ਸਾਡਾ ਦਿਨ ਵੀ ਇਸੇ ਤਰ੍ਹਾਂ ਹੀ ਬਤੀਤ ਕਰਾਇਓ। ਸ਼ੁਕਰਾਨਾ, ਉਠਣ ਵੇਲੇ ਸਭ ਤੋਂ ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਨਾ ਨਹੀਂ ਭੁੱਲਣਾ। ਗੁਰੂ ਦਾ ਸ਼ੁਕਰਾਨਾ ਕਰਨਾ, ਫਿਰ ਆਪਾਂ ਜੀ 7 ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਵਾਹਿਗੁਰੂ ਏਕ ਓੰਕਾਰ। ਇਸ ਤਰ੍ਹਾਂ ਆਪਾਂ ਨੂੰ 7 ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਸਹਿਜੇ ਸਹਿਜੇ। ਉਸ ਤੋਂ ਬਾਅਦ ਫਿਰ ਕਰਨਾ, ਮਹਾਰਾਜ ਇਹ ਦਿਨ ਸੁੱਖਾਂ ਸ਼ਾਂਤੀਆਂ ਤੇ ਖੁਸ਼ੀਆਂ 'ਚ ਸੋਹਣਾ ਆਪਣੇ ਕੰਮਾਂ ਧੰਦਿਆਂ 'ਚ, ਆਪਣੇ ਕੰਮਾਂ ਕਰਮਾਂ ਦੇ ਵਿੱਚ ਜੋ ਤੁਸੀਂ ਕਿਰਤ ਸਾਨੂੰ ਲਾਈ ਇਹਦੇ ਵਿੱਚ ਸੋਹਣਾ ਦਿਨ ਬਤੀਤ ਕਰਾਇਓ। ਸਰੀਰਕ ਤੰਦਰੁਸਤੀਆਂ ਬਖਸ਼ਿਓ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਓ, ਗੁਰਬਾਣੀ ਨਾਲ ਜੁੜਨ ਦਾ ਸਾਨੂੰ ਸਮਾਂ ਬਖਸ਼ਿਓ ਮਹਾਰਾਜ, ਗੁਰਬਾਣੀ ਨਾਲ ਸਾਨੂੰ ਜ਼ਰੂਰ ਜੋੜਿਓ। ਇਸ ਤਰ੍ਹਾਂ ਕਰਦੇ ਹੋਏ ਆਪਾਂ ਵੇਖ ਅਰਦਾਸ ਬੇਨਤੀਆਂ ਗੁਰੂ ਸਾਹਿਬ ਦੇ ਅੱਗੇ ਕਰਕੇ ਫਿਰ ਆਪਾਂ ਮੰਜੇ ਤੋਂ ਉੱਠਿਓ। ਇਸੇ ਤਰ੍ਹਾਂ ਹੀ ਆਪਾਂ ਸੁਬਾਹ ਕਰਨਾ, ਇਸੇ ਤਰ੍ਹਾਂ ਹੀ ਸ਼ੁਕਰਾਨਾ ਕਰਦੇ ਹੋਏ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਹੋਏ ਆਪਾਂ ਸੌਂ ਕੇ ਕਦੇ ਰਾਤ ਨੂੰ ਆਪਾਂ ਨੂੰ ਮਾੜਾ ਸੁਪਨਾ ਨਹੀਂ ਆਉਂਦਾ। ਕਈ ਵਾਰ ਤੁਸੀਂ ਦੇਖੋਗੇ, ਤੁਸੀਂ ਨਾ ਇਸ ਤਰ੍ਹਾਂ 6 ਮਹੀਨੇ ਕਰਨ ਲੱਗੋਗੇ, ਤੁਹਾਨੂੰ ਜਦੋਂ ਰਾਤ ਨੂੰ ਜਾਗ ਆਇਆ ਕਰੂ, ਉਦੋਂ ਵੀ ਤੁਹਾਡੇ ਮੂੰਹ ਦੇ ਵਿੱਚ ਗੁਰਬਾਣੀ ਦਾ ਹੀ ਕੋਈ ਸ਼ਬਦ ਹੋਇਆ ਕਰੂ, ਕੋਈ ਡਰਾਵਣਾ ਸੁਪਨਾ ਨਹੀਂ ਆਇਆ ਕਰੂ। ਸੁਪਨੇ ਦੇ ਵਿੱਚ ਵੀ ਤੁਸੀਂ ਗੁਰਬਾਣੀ ਪੜ੍ਹਿਆ ਕਰੋਗੇ। ਮੈਂ ਤੁਹਾਨੂੰ ਇੱਕ ਖੁਦ ਮੇਰੀ ਆਪਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਬਹੁਤ ਚਿਰ ਤੋਂ ਜਪੁਜੀ ਸਾਹਿਬ ਜੀ ਦਾ ਪਾਠ ਕਰਦੀ ਸੀ ਅਤੇ ਮੈਂ ਬਿਮਾਰ ਹੋ ਗਈ। ਜਦੋਂ ਮੈਂ ਬਿਮਾਰ ਹੋ ਗਈ ਅਤੇ ਮੈਂ ਪਾਠ ਵੀ ਮੇਰੇ 'ਚ ਬੈਠਣ ਦੀ ਪਹੁੰਚ ਵੀ ਨਾ ਰਹੀ, ਵੀ ਇੰਨੀ ਮੈਂ ਕਮਜ਼ੋਰ ਜਿਹੀ ਹੋ ਗਈ, ਵੀਕਨੈਸ, ਅਤੇ ਵੀ ਮੈਂ ਪਾਠ ਮੈਥੋਂ ਛੁੱਟ ਗਿਆ। ਮੈਂ ਕਈ ਦਿਨ ਸਿਮਰਨ ਨਾਲ ਨਾ ਜੁੜੀ ਅਤੇ ਜਦੋਂ ਮੈਂ ਪਾਠ 'ਤੇ ਸੁਪਨੇ, ਮੈਨੂੰ ਵੀ ਸੁਪਨਾ ਆਇਆ, ਸੁਪਨੇ ਦੇ ਵਿੱਚ ਵੀ ਮੈਂ ਆਪਦੀਆਂ ਸਹੇਲੀਆਂ, ਦਰਾਣੀਆਂ, ਜਠਾਣੀਆਂ ਵੀ ਅਸੀਂ ਸਾਰੀਆਂ ਇਕੱਠੀਆਂ ਬੈਠੀਆਂ। ਮੈਂ ਕਰੀ ਜਾਂਦੀ ਹਾਂ, ਹਜੇ ਵੀ ਟਾਈਮ ਹੈ, ਹਜੇ ਤਾਂ ਆਪਾਂ ਇਕੱਠੇ ਨਹੀਂ ਹੋਏ, ਹਜੇ ਹੋਰ ਸੇ ਆਈਆਂ ਨਹੀਂ ਭੈਣਾਂ, ਅਤੇ ਆਪਾਂ ਚਲੋ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ। ਉਹ ਮੈਨੂੰ ਸਾਰੀਆਂ ਕਹਿੰਦੀਆਂ, ਤੁਸੀਂ ਅੱਗੇ ਬੋਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਬੋਲਾਂਗੇ। ਅਤੇ ਮੈਂ ਜਦੋਂ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ, ਮੇਰੇ ਹੱਥ ਦੇ ਵਿੱਚ ਗੁਟਕਾ ਸਾਹਿਬ ਤਾਂ ਹੈ, ਪਰ ਉਹਦੇ ਵਿੱਚ ਜਪੁਜੀ ਸਾਹਿਬ ਜੀ ਦਾ ਪਾਠ ਨਹੀਂ। ਮੈਂ ਸਾਰੇ ਲੱਭਦੀ ਫਿਰਦੀ ਹਾਂ, ਉਹ ਪਾਠ ਮੈਨੂੰ ਨਹੀਂ ਮਿਲਿਆ।
ਮੈਂ ਕਰੀ ਜਾਂਦੀ ਹਾਂ ਵੀ ਮੈਂ ਰੋਜ਼ ਤਾਂ ਇੱਥੋਂ ਹੀ ਪਾਠ ਕਰਦੀ ਸੀ, ਅੱਜ ਪਾਠ ਕਿੱਧਰ ਗਿਆ? ਇੰਨੇ ਕਰਦੇ ਕਰਦੇ ਹੀ ਮੇਰੀ ਅੱਖ ਖੁੱਲ੍ਹ ਗਈ, ਮੈਂ ਗਵਾਚ ਗਈ। ਅਤੇ ਦੂਜੇ ਦਿਨ ਪੂਰਨਮਾਸ਼ੀ ਦਾ ਦਿਨ ਸੀ ਅਤੇ ਮੈਂ ਗੁਰੂ ਘਰ ਗਈ। ਅਤੇ ਵੇਖੋ ਤੁਸੀਂ, ਆਪਾਂ ਕਹਿੰਦੇ ਨਾ ਵੀ ਆਪਣੀ ਮਨ ਦੀ ਆਵਾਜ਼ ਨਹੀਂ ਸੁਣਦਾ, ਸੁਣਦਾ ਜੀ ਮਹਾਰਾਜ ਆਪਣੇ ਮਨ ਦੀ ਆਵਾਜ਼ ਸੁਣਦਾ। ਉੱਥੇ ਗਈ ਅਤੇ ਮੈਂ ਜਦੋਂ ਅਸੀਂ ਦੇਗ ਲੈ ਕੇ ਅਤੇ ਬਾਹਰ ਸੇਵਾ ਕਰਨ ਲੱਗ ਜਾਂਦੇ ਅਤੇ ਉੱਥੇ ਬਾਬਾ ਜੀ ਬੋਲਦੇ ਆ, ਭਾਈ ਬੀਬੀ ਤੂੰ ਜਪੁਜੀ ਸਾਹਿਬ ਜੀ ਦਾ ਪਾਠ ਕਿਉਂ ਛੱਡਤਾ? ਮੈਂ ਹੈਰਾਨ ਵੀ ਬਾਬੇ ਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਪਾਠ ਛੱਡਤਾ। ਮੈਂ ਆਖਿਆ ਬਾਬਾ ਜੀ ਵੀ ਮੈਂ ਕਮਜ਼ੋਰ ਹੋ ਬਿਮਾਰ ਹੋ ਗਈ ਜ਼ਿਆਦਾ ਅਤੇ ਅੱਜ ਵੀ ਮੈਂ ਸੁੱਖਣਾ ਸੁੱਖੀ ਸੀਗੀ ਅਤੇ ਮੈਨੂੰ ਛੱਡ ਕੇ ਗਏ ਆ ਘਰ ਦੇ, ਅਤੇ ਵੀ ਮੈਂ ਮਸਾਂ ਹੀ ਗੁਰੂ ਘਰ ਪਹੁੰਚੀ ਹਾਂ ਵੀ ਮੈਂ ਬਿਮਾਰ ਜ਼ਿਆਦਾ ਹੋ ਗਈ ਸੀ ਅਤੇ ਪਰਮਾਤਮਾ ਤੋਂ ਸਰੀਰਕ ਤੰਦਰੁਸਤੀ ਵਾਸਤੇ ਅਰਦਾਸ ਬੇਨਤੀਆਂ ਕਰਨ ਆਈ ਸੀ ਵੀ ਦਿਓ, ਅਤੇ ਮੈਥੋਂ ਪਾਠ ਛੁੱਟ ਗਿਆ। ਹੁਣ ਤੁਸੀਂ ਐਂ ਦੇਖੋ, ਮੈਂ ਤਾਂ ਬਾਬਾ ਜੀ ਨੂੰ ਦੱਸਿਆ ਵੀ ਨਹੀਂ ਸੀ ਵੀ ਮੈਂ ਪਾਠ ਨਹੀਂ ਕਰਦੀ ਤੇ ਛੱਡ ਕਿਉਂ ਦਿੱਤਾ। ਅਤੇ ਵੀ ਮੈਂ ਤਾਂ ਬਸ ਜਦੋਂ ਦੇਗ ਤੇ ਕਿਤੇ ਬਾਹਰ ਮੈਂ ਸੇਵਾ 'ਚ ਆ ਕੇ ਹਜੇ ਬੈਠੀ ਸੀ ਅਤੇ ਮੈਂ ਬਾਬਾ ਜੀ ਮੈਨੂੰ ਕਹਿੰਦੇ ਵੀ ਬੀਬਾ ਬਿਮਾਰ ਰਹਿੰਦੇ ਹੋ? ਮੈਂ ਕਿਹਾ ਬਾਬਾ ਜੀ ਬਿਮਾਰ ਰਹਿ, ਸਿਹਤ ਠੀਕ ਨਹੀਂ ਕੁਛ। ਅਤੇ ਬਾਬੇ ਦੇ ਅਚਾਨਕ ਹੀ ਮੂੰਹ 'ਚੋਂ ਨਿਕਲਿਆ ਕਿ ਭਾਈ ਤੂੰ ਜਪੁਜੀ ਸਾਹਿਬ ਜੀ ਦਾ ਪਾਠ ਕਿਉਂ ਛੱਡਤਾ? ਫਿਰ ਮੈਂ ਦੱਸਿਆ, ਮੈਂ ਬਾਬਾ ਜੀ ਮੈਂ ਬਿਮਾਰ ਹਾਂ। ਬਾਬਾ ਜੀ ਕਹਿੰਦਾ ਕੋਈ ਨਹੀਂ ਭਾਈ, ਜੇ ਬਿਮਾਰ ਆ ਤੁਸੀਂ ਪੈ ਕੇ ਹੀ ਕਰ ਲਿਆ ਕਰੋ, ਕਿਉਂਕਿ ਤੁਹਾਡੀ ਸਿਹਤ ਵੇਖ ਪਰਮਾਤਮਾ ਜਿਹਦਾ ਆਪਾਂ ਸਿਮਰਨ ਕਰਦੇ ਹਾਂ ਉਹ ਸਭ ਜਾਣੀ ਜਾਣ ਹੈ, ਠੀਕ ਹੈ ਨਾ ਜੀ। ਉਹ ਤਾਂ ਆਪਣੇ ਦਿਲਾਂ ਦੀਆਂ ਮਨਾਂ ਦੀਆਂ ਜਾਣਦਾ, ਸਭ ਜਾਣਦਾ ਉਹ, ਆਪਾਂ ਕੀ ਤੋਂ ਲੁਕਾਉਂਦੇ ਹਾਂ। ਅਤੇ ਉਹ ਕਹਿੰਦੇ ਵੀ ਜੇ ਨਹੀਂ ਕੋਈ ਨਹੀਂ ਫਿਰ ਕੀ ਹੁੰਦਾ ਬੀਬੀ, ਤੇਥੋਂ ਨਹੀਂ ਬੈਠ ਹੁੰਦਾ ਤੂੰ ਪੈ ਕੇ ਕਰ, ਪਰ ਸਿਮਰਨ ਤੋਂ ਨੂੰ ਛੱਡ ਨਾ ਤੂੰ, ਤਾਂ ਹੀ ਤੁਹਾਡੀ ਸਿਹਤ ਜ਼ਿਆਦਾ ਖਰਾਬ ਹੋਊ। ਅਤੇ ਫਿਰ ਮੈਂ ਆ ਕੇ ਫਿਰ ਪਾਠ ਕਰਨ ਲੱਗੀ। ਮੈਂ ਆਖਿਆ ਨਾ, ਮੈਂ ਵੀ ਮਨ ਦੇ ਵਿੱਚ ਆਇਆ ਵੀ ਨਹੀਂ ਮੈਂ ਪੈ ਕੇ ਨਹੀਂ ਕਰਨਾ, ਵੀ ਚੱਲ ਜਿੰਨਾ ਕੁ ਵੀ ਮੈਥੋਂ ਹੋਇਆ 5 ਪੌੜੀਆਂ 4 7 ਵੀ ਜਿੰਨੀਆਂ ਵੀ ਪੜ੍ਹੀਆਂ ਗਈਆਂ ਮੈਂ ਓਨੀਆਂ ਹੀ ਪੜ੍ਹੂੰਗੀ, ਅਤੇ ਮੈਂ ਪਰ ਬੈਠ ਕੇ ਇੱਕ ਪਾਠ ਕਰੂੰਗੀ। ਜਦੋਂ ਮੈਂ ਬੈਠ ਕੇ ਅਤੇ ਪਰਮਾਤਮਾ ਨੇ ਇੰਨੀ ਹਿੰਮਤ ਹੌਸਲਾ ਬਖਸ਼ਿਆ, ਮੈਂ ਸਾਰਾ ਪਾਠ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਬੈਠੇ ਬੈਠੇ ਕਰ ਦਿੱਤਾ। ਇਹਦੇ ਨਾਲ ਵੀ ਇਸ ਤਰ੍ਹਾਂ ਹੋ ਜਾਂਦਾ ਆਪਣੇ ਨਾਲ। ਅਤੇ ਇਹਦੇ ਨਾਲ ਸਿਮਰਨ ਨੂੰ ਕਦੇ ਵੀ ਨਾ ਛੱਡੋ, ਸਿਮਰਨ ਰੱਖੋ। ਜਦੋਂ ਆਪਾਂ ਇਸ ਤਰ੍ਹਾਂ ਸੁਬਾਹ ਸ਼ਾਮ ਪਰਮਾਤਮਾ ਨੂੰ ਧਿਆਵਾਂਗੇ ਤਾਂ ਤੁਸੀਂ ਦੇਖੋ ਸੁਪਨੇ ਦੇ ਵਿੱਚ ਵੀ ਫਿਰ ਆਪਾਂ ਸਿਮਰਨ ਨਹੀਂ ਆਪਾਂ ਤੋਂ ਮਹਾਰਾਜ ਸਿਮਰਨ ਦੀ ਸੇਵਾ ਹੀ ਲਊਗਾ। ਅਤੇ ਆਪਾਂ ਧੰਨ ਧੰਨ ਕਰਦੇ ਸੌਵਾਂਗੇ ਅਤੇ ਧੰਨ ਧੰਨ ਕਰਦੇ ਉੱਠਾਂਗੇ ਅਤੇ ਤੁਸੀਂ ਦੇਖੋ ਤੁਹਾਡੇ ਘਰ ਦਾ ਵਾਤਾਵਰਨ ਕਿੰਨਾ ਬਦਲ ਜੂਗਾ, ਤੁਸੀਂ ਖੁਦ ਹੀ ਦੇਖੋਗੇ ਅਤੇ ਇਹ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਇਹ ਉਹ ਸੱਤ ਸ਼ਬਦ ਆ ਜੋ ਮੈਂ ਬੋਲ ਸੁਬਾਹ ਸ਼ਾਮ ਕਰਦੀ ਹਾਂ। ਸੁਬਾਹ ਇਸ਼ਨਾਨ ਕਰਨ ਤੋਂ ਪਹਿਲਾਂ ਮੈਂ ਇਸ ਤਰ੍ਹਾਂ 15 ਮਿੰਟ 20 ਮਿੰਟ ਇਸ ਤਰ੍ਹਾਂ ਪਰਮਾਤਮਾ ਦਾ ਸਾਰਾ ਧਿਆਨ ਕਰਕੇ ਆਪਦੇ ਜੀਵਨ ਦੀਆਂ ਜੋ ਉਹਨਾਂ ਨੇ ਆਪਾਂ ਨੂੰ ਦਾਤਾਂ ਬਖਸ਼ੀਆਂ ਸਾਰੀਆਂ ਦਾ ਕੋਟੇ ਕੋਟੇ ਸ਼ੁਕਰਾਨੇ ਕਰਕੇ ਮੈਂ ਫੇਰ ਉੱਠਦੀ ਹਾਂ, ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਹਾਂ। ਅਤੇ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਜ਼ਿੰਦਗੀ, ਮੇਰੇ ਦਿਨ ਬਦਲ ਗਏ, ਸਾਡੇ ਘਰ ਦੇ ਪਰਿਵਾਰ ਸੁੱਖਾਂ ਦੇ ਵਿੱਚ ਆ ਗਿਆ, ਦੁੱਖਾਂ ਨਰਕ ਭਰੀ ਜ਼ਿੰਦਗੀ 'ਚੋਂ ਨਿਕਲ ਕੇ ਅਸੀਂ ਸੁੱਖਾਂ ਦੇ ਪਰਮਾਤਮਾ ਨੇ ਸੁੱਖਾਂ ਦੇ ਦਿਨ ਲਿਆਂਦੇ, ਤੁਹਾਡੇ ਤੇ ਵੀ ਲੈ ਕੇ ਆਊਗਾ। ਇਸ ਤਰ੍ਹਾਂ ਤੁਸੀਂ ਜ਼ਰੂਰ ਕਰਨਾ ਜੀ। ਜੇ ਆਪਾਂ ਨੂੰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਜਾਂ ਇੱਧਰ ਉੱਧਰ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡੇ ਵੀ ਦਿਨ ਬਦਲੇ, ਖੁਸ਼ੀਆਂ ਭਰੇ ਹੋਣ, ਕਰਜ਼ੇ ਤੋਂ ਮੁਕਤ ਹੋ ਤੁਸੀਂ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰੋ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਿਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।